कहाँ कहाँ पे एयरपोर्ट में जहाज उतरेंगे, ये किसी को पता है? किसी ने बताया है इंफॉर्मेशन? अपने आप ही ये बात कहना भी पंजाब में आ रहे हैं, अभी और जहाज कितने आने हैं, कहाँ कहाँ वो दिल्ली उतरेंगे, गुजरात उतरेंगे, अहमदाबाद उतरेंगे, हर जगह जहाज हैं। वो अभी तो दो जहाज, एक आया एक आने वाला है, और बहुत लोग हैं जो उनकी डिटेंशंस में है, जो पता चल रहा है। तो ਮੈਂ ਤੁਹਾਨੂੰ ਕਹਿ ਰਿਹਾ ਵੀ ਬਹੁਤ ਬਹੁਤ ਵੱਡੇ ਨੰਬਰ ਨੇ ਜਿਹੜੇ, ਕਿਉਂਕਿ ਇੱਕ ਮੈਂ ਸਭ ਤੋਂ ਪਹਿਲਾਂ ਇੱਕ ਮੇਰੀ ਮੈਂ ਸਾਰੇ ਜਿਹੜੇ ਟਰੈਵਲ ਏਜੰਟਸ ਨੇ, ਜਿਨ੍ਹਾਂ ਨੇ ਜਾਲੀ ਇਹ ਲੋਕ ਭੇਜੇ ਆ, ਜਿਨ੍ਹਾਂ ਦੀਆਂ ਘਰ ਵਿਕ ਗਏ, ਜ਼ਮੀਨਾਂ ਵਿਕ ਗਈਆਂ, ਦੋ ਦੋ ਪਰਿਵਾਰ ਸਕੇ ਭਰਾਵਾਂ ਨੇ ਜਿਹੜਾ ਆਪਣੀ ਆਪਣੀ ਜ਼ਮੀਨ ਵੇਚਤੀ, ਮੈਂ ਹੱਥ ਜੋੜ ਕੇ ਪਹਿਲਾਂ ਸਾਰੇ ਟਰੈਵਲ ਏਜੰਟਸ ਨੂੰ ਕਹਿਣਾ ਚਾਹੁੰਦਾ ਪੰਜਾਬ ਦੇ, ਜੇ ਤੁਹਾਨੂੰ ਸ਼ਰਮ ਆ ਥੋੜੀ ਬਹੁਤੀ, ਜੇ ਤੁਹਾਨੂੰ ਮਾੜਾ ਮੋਟਾ ਦਰਦ ਆ, ਤੁਸੀਂ ਇੰਨਾ ਪੈਸਾ ਲਿਆ, ਕਿਉਂਕਿ ਪਹਿਲਾਂ ਜਿਹੜੀ ਗਵਰਨਮੈਂਟ ਸੀ ਬਾਈਡਨ ਦੀ ਸੀ, ਸਿੱਧਾ ਜਿਹੜਾ ਜਾਂਦੇ ਸੀਗੇ ਤੇ ਸਿੱਧਾ ਉੱਥੇ ਜਿਹੜੀ ਬਾਰਡਰ ਸਿਕਿਉਰਿਟੀ, ਉਹਨਾਂ ਦੀ ਬਾਰਡਰ ਸਿਕਿਉਰਿਟੀ ਜਿਹੜੀ ਫੋਰਸ ਸੀ, ਉਹਨਾਂ ਦੇ ਕੋਲ ਸਰੈਂਡਰ ਕਰ ਦਿੰਦੇ ਸੀ ਜਾ ਕੇ ਮੈਕਸੀਕੋ ਤੋਂ, ਤੇ ਉਹ ਸਿੱਧਾ ਡਿਟੈਂਸ਼ਨ ਸੈਂਟਰ ਤੋਂ ਅਗਲੇ ਦਿਨ ਵਕੀਲ ਉਹਨਾਂ ਦੇ ਛੁਡਾ ਕੇ ਲੈ ਜਾਂਦੇ ਸੀ। ਪਹਿਲਾਂ ਕਈ ਸਾਲਾਂ ਦੀ ਪ੍ਰਕਿਰਿਆ ਇਹ ਰਹੀ ਆ, ਕਈ ਸਾਲਾਂ ਦੀ। ਹੁਣ 2-2 ਮਹੀਨੇ ਹੋ ਗਏ, 2-2 ਮਹੀਨੇ ਹੋ ਗਏ, 6-6 ਮਹੀਨੇ ਹੋ ਗਏ ਇਹ ਬੱਚਿਆਂ ਨੂੰ ਚੱਲੇ ਹੋਏ ਡੰਕੀ ਰੂਟ ਰਾਹੀਂ। ਉਹਨਾਂ ਨੂੰ ਸੁਨੇਹਾ ਪਹੁੰਚਾਉਣ ਦੀ ਲੋੜ ਆ ਜਿਹੜੇ ਵੀ ਇਹ ਟਰੈਵਲ ਏਜੰਟ ਨੇ, ਬਈ ਹੁਣ ਉੱਥੇ ਸਰਕਾਰ ਬਦਲ ਗਈ ਆ, ਹੁਣ ਉਹ ਸਿੱਧਾ ਬਾਰਡਰ ਪਾਰ ਕਰਕੇ ਉਹਨਾਂ ਨੇ ਉਹਨਾਂ ਦੀ ਪੁਲਿਸ ਕੋਲ ਨਹੀਂ ਜਾਣਾ। ਜੇ ਜਾਣ ਦੀ ਉਹਨਾਂ ਦੇ ਕੋਲ ਕੋਈ ਵਜ੍ਹਾ ਹੈ ਤਾਂ ਜਾਣ, ਨਹੀਂ ਆਪਣੇ ਸਾਰੇ ਏਜੰਟਸ ਨੂੰ ਕਹਿਣਾ ਚਾਹੀਦਾ ਵੀ ਉਹਨਾਂ ਨੂੰ ਸੁਰੱਖਿਅਤ ਘਰੇ ਵਾਪਸ ਬੁਲਾ ਲੈਣ, ਜਾਂ ਜਿਹੜੀ ਕੰਟਰੀ ਹਜੇ ਉਹਨਾਂ ਨੂੰ ਲੈ ਸਕਦੀ ਆ ਉਹ ਕੰਟਰੀ ਵੱਲ ਭੇਜਣ। ਅਮਰੀਕਾ ਵੱਲ ਟਰੈਵਲ ਏਜੰਟ ਕਿਰਪਾ ਕਰਕੇ ਆਪਣੇ ਆਪਣੇ ਬੰਦਿਆਂ ਨੂੰ ਸੁਨੇਹਾ ਲਾ ਕੇ ਰੋਕੋ, ਕਿਉਂਕਿ ਉਹਨਾਂ ਬੱਚਿਆਂ ਨੂੰ ਨਹੀਂ ਪਤਾ ਵੀ ਇੱਥੇ ਸਰਕਾਰ ਬਦਲ ਕੇ ਟਰੰਪ ਦੀ ਆ ਗਈ ਆ। ਉਹ ਉਸੇ ਤਰੀਕੇ ਨਾਲ ਬਾਰਡਰ ਪਾਸ ਕਰਕੇ ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਆ ਉਹਦੇ ਕੋਲ ਸਰੈਂਡਰ ਕਰ ਦਿੰਦੇ ਜਾ ਕੇ, ਤੇ ਇਹ ਬੱਚੇ ਉਹੀ ਨੇ ਜਿਹੜੇ ਪਿਛਲੇ 2-3 ਮਹੀਨੇ ਤੋਂ ਚੱਲੇ ਹੋਏ ਨੇ, ਸਿੱਧਾ ਇਹਨਾਂ ਨੂੰ ਲੈ ਕੇ ਜਹਾਜ਼ ਉਰੇ ਆ ਜਾਂਦਾ।
अच्छा बिट्टू साहब, सीएम साहब कह रहे हैं कि जानबूझकर पंजाब को निशाना बनाया जा रहा है, बदनाम करने की कोशिश है।
ਦੇਖੋ
ਸੀਐਮ ਸਾਹਿਬ ਕਿਉਂ ਇਹ ਗੱਲ ਕਹਿ ਰਹੇ ਨੇ?
ਸੀਐਮ ਸਾਹਿਬ, ਦੇਖੋ ਇਹ ਪਹਿਲਾਂ ਵੀ ਇਹੀ ਇੱਥੇ ਹੀ, ਤੁਸੀਂ ਅੰਮ੍ਰਿਤਸਰ ਦੇ ਬੜ ਪੱਤਰਕਾਰ ਹੋ, ਦਿੱਲੀ ਦੇ ਹੋ, ਚੰਡੀਗੜ੍ਹ ਦੇ ਹੋ, ਇਹ ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ, ਇਸੇ ਏਅਰਪੋਰਟ ਤੇ 100-100 200-200 ਪਹਿਲਾਂ ਜਹਾਜ਼ ਭਰ ਕੇ ਪਹਿਲਾਂ ਇੱਥੇ ਜਿਹੜੇ ਇਮੀਗ੍ਰੇਸ਼ਨ ਜਿਹੜੇ ਜਾਲੀ ਸੀ ਉਹ ਆਏ ਨੇ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਸੀ। ਪਰ ਇਹਨਾਂ ਨੇ ਦਿੱਲੀ ਹਾਰਨ ਤੋਂ ਬਾਅਦ ਇੱਕ, ਕਿਉਂਕਿ ਜਿੱਦਣ ਪਹਿਲਾ ਜਹਾਜ਼ ਉਤਰਿਆ ਇਹ ਗਲੀ ਗਲੀ ਉੱਥੇ ਤੇ ਕੰਪੇਨ ਕਰਦੇ ਫਿਰਦੇ ਸੀ, ਗਲੀ ਗਲੀ ਜਿਵੇਂ ਸੁੰਘਦੇ ਫਿਰਦੇ ਸੀ ਕੇਜਰੀਵਾਲ ਦੀ, ਉੱਥੇ ਇਹ ਕੰਪੇਨ ਕਰਦੇ ਫਿਰਦੇ ਸੀ, ਉਦੋਂ ਤਾਂ ਇਹਨਾਂ ਨੂੰ ਯਾਦ ਨਹੀਂ ਆਇਆ। ਹੁਣ ਹਾਰਨ ਤੋਂ ਬਾਅਦ ਇਹਨਾਂ ਨੇ ਇਹ ਬਹੁਤ ਵੱਡੀ ਪਲੈਨਿੰਗ ਬਣਾਈ। ਦੇਖੋ ਜੇ ਯਾਰ ਪੰਜਾਬ 'ਚ ਉਤਰ ਗਿਆ ਅਸੀਂ ਤਾਂ ਹਮੇਸ਼ਾ ਸਾਰੇ ਹਿੰਦੁਸਤਾਨ ਦੀ ਰਾਖੀ ਕਰਦੇ ਰਹੇ ਹਾਂ। ਜੇ ਬਾਕੀ ਸਟੇਟਾਂ ਦੇ ਨੇ, ਉਹ ਵੀ ਸਾਡੇ ਪੁੱਤ ਨੇ, ਉਹ ਵੀ ਸਾਡੀਆਂ ਧੀਆਂ ਏ। ਸਭ ਨੂੰ ਤੁਹਾਡੇ ਕੋਲ ਲਿਸਟਾਂ ਹੀ ਆ ਨਾ, ਤੁਹਾਡੇ ਕੋਲ ਲਿਸਟ ਹੈਗੀ ਆ ਨਾ ਵੀ ਗੁਜਰਾਤ ਦੇ ਆ, ਯੂਪੀ ਦੇ ਆ। ਉਹਨਾਂ ਨੇ ਤਾਂ ਕਿਹਾ ਨਹੀਂ ਸਾਡੀ ਬਦਨਾਮੀ। ਇੱਕ ਮਿੰਟ, ਇੱਕ ਮਿੰਟ, ਪਹਿਲਾਂ ਉਹਨਾਂ ਨੇ ਤਾਂ ਕਿਹਾ ਨਹੀਂ ਸਾਡੀ ਬਦਨਾਮੀ ਹੋ ਗਈ, ਨਾ ਦੱਸੋ। ਜੇ ਉਰੇ ਹਰਿਆਣੇ ਵਾਲੇ ਲੈਣ ਖੜੇ ਆ, ਜੇ ਉਰੇ ਜਹਾਜ਼ ਉਤਰ ਗਿਆ, ਸਾਡੀ ਬਦਨਾਮੀ ਕਿਵੇਂ ਹੋ ਗਈ ਜੀ? ਅਸੀਂ ਸਾਡੇ ਜਿੰਨੇ NRI ਭਰਾ ਨੇ ਅੱਜ ਤੋਂ 40, 50, 50 ਸਾਲ, 70 ਸਾਲ ਪਹਿਲਾਂ ਗਏ ਆ, ਅਸੀਂ ਮਾਣ ਨਾਲ ਮਾਣ ਕਰਦੇ ਆ ਵੀ ਅੱਜ ਸਾਡੇ ਪੰਜਾਬ ਨੂੰ ਬਹੁਤ ਵੱਡੀ ਤਰੱਕੀ ਕੀਤੀ, ਉਹ 'ਚ ਯੋਗਦਾਨ NRIਆਂ ਦਾ ਏ। ਜੇ ਵਿਚਾਰੇ NRI illegal ਹੋ ਗਏ ਹੁਣ, ਇਹ ਜਿਹੜੇ ਗਈ ਕੋਸ਼ਿਸ਼ ਕੀਤੀ ਨਹੀਂ ਜਾ ਸਕੇ, ਅਸੀਂ ਉਹਨਾਂ ਨੂੰ ਸਿੱਟਣਾ ਏ? ਇਹ ਤੁਸੀਂ ਜਿਹੜੀ ਚੰਗੀ ਚੀਜ਼ ਹੁੰਦੀ ਆ, ਉਹ ਕਿਉਂ ਇਹ ਪੰਜਾਬ ਕੈਸੀ ਆਦਤ ਪੈ ਗਈ, ਆਪਣੇ ਚਿਰ ਆਪਣੀ ਸਵਾਹ ਆਪਣੇ ਸਿਰ 'ਚ ਆਪ ਹੀ ਪਾ ਲੈਂਦੇ ਹੋ। ਇੱਕ ਮਿੰਟ, ਆਪਣੀ ਸਵਾਹ ਸਿਰ 'ਚ ਆਪ ਹੀ ਪਾ ਲੈਂਦੇ ਹੋ। ਕਿਹਨੇ ਕਿਹਾ ਤੁਹਾਨੂੰ? ਕਿਸੇ ਬੰਦੇ ਨੇ ਆ ਕੇ ਕਿਹਾ ਵੀ ਤੁਸੀਂ ਇਹ ਬਦਲ ਸਮਾਂ ਤੇ ਸਾਰਾ ਮੁਲਕ ਕਹਿ ਰਿਹਾ ਵੀ ਸਾਡਾ ਦੁੱਖ ਵੰਡ ਰਿਹਾ ਪੰਜਾਬ। ਜੇ ਸਾਡੇ ਲੋਕ ਕੱਢੇ ਹੋਏ ਨੇ, ਉਹ ਪੰਜਾਬ ਆਪਣੀ ਜਗ੍ਹਾ ਦੇ ਰਿਹਾ, ਧਰਤੀ ਦੇ ਰਿਹਾ ਸਾਡੇ ਬੱਚਿਆਂ ਨੂੰ। ਨਹੀਂ ਤਾਂ ਵਿਚਾਰੇ ਰੋਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੱਥੇ ਜਾ ਰਹੇ ਆ। ਪੰਜਾਬੀਆਂ ਦੇ ਐਡੜੀਆਂ ਚੌੜੀਆਂ ਛਾਤੀਆਂ, ਐਡੜੇ ਦਿਲ ਨੇ। ਜੇ ਸਾਰੇ ਦੇਸ਼ ਦੀ ਗੱਲ ਜੇ ਕਰੀਏ ਤਾਂ ਹਾਂ, ਪੰਜਾਬ ਚੱਲ ਰਿਹਾ, ਸਹਿ ਰਿਹਾ ਏ, ਸਾਰਿਆਂ ਦਾ ਦੁੱਖ ਵੰਡ ਰਿਹਾ। ਮਾੜੀ ਗੱਲ ਕੀ ਹੋ ਗਈ ਇਹ 'ਚ? ਜਿੱਥੇ ਸਾਡੇ ਗੁਰੂਆਂ ਨੇ ਸਾਰਿਆਂ ਨੂੰ ਦੱਸਿਆ ਵੀ ਮਾਨਵਤਾ ਦੀ ਆਪਾਂ ਸੇਵਾ ਕਰਨੀ ਆ, ਲੰਗਰ ਛਕਾਉਣੇ ਆ ਹੋਰ, ਤੇ ਜੇ ਉਰੇ ਉੱਤਰ ਕੇ ਆਪਣੇ ਆਪਣੇ ਸੂਬਿਆਂ ਚਲੇ ਜਾਣਗੇ ਤਾਂ ਸਾਡਾ ਇਹਦੇ ਨਾਲ ਸਿਰ ਨੀਵਾਂ ਹੋ ਜਾਊਗਾ? ਮੈਨੂੰ ਦੱਸੋ, ਆਪਾਂ ਇੰਨੇ ਕਮਜ਼ੋਰ ਹੋ ਗਏ?
ਕਹਿੰਦੇ ਕਿ ਆਰਮੀ ਦਾ ਜਹਾਜ਼ ਮੈਪਿੰਗ ਕਰ ਲੇਗਾ।
ਇੱਕ ਮਿੰਟ, ਮੈਂ ਸੀਐਮ ਦੀ ਗੱਲ ਸੁਣ ਲਓ। ਇਹ ਸਭ ਤੋਂ ਵੱਡਾ ਗੁਨਾਹਗਾਰ, ਸਭ ਤੋਂ ਵੱਡਾ ਜੇ ਗੁਨਾਹਗਾਰ ਆ ਕੋਈ ਪੰਜਾਬ ਦਾ, ਤਾਂ ਇਹ ਮਹਾਰਾਜਾ ਸਤੌਜ। ਅੱਜ ਵੀ ਉਹਦੇ ਕੋਲ ਟਾਈਮ ਨਹੀਂ, ਕਿਉਂਕਿ ਸਨਰਾਈਜ਼ ਸਨਸੈਟ 'ਚ ਬੜਾ ਫਰਕ ਆ। ਜੇ ਸਨਰਾਈਜ਼ ਹੁੰਦਾ ਤਾਂ ਸ਼ਾਇਦ ਉਹ welcome ਕਰ ਲੈਂਦੇ, ਪਰ ਜਦੋਂ ਸਨਸੈਟ ਹੋ ਗਿਆ, ਸਨਸੈਟ ਮਤਲਬ ਸਨ ਜਦੋਂ ਸੈੱਟ ਹੋ ਗਿਆ, ਸਨਸੈਟ ਤੋਂ ਬਾਅਦ ਕੀ ਹੋ ਜਾਂਦਾ? 8 PM। ਕੀ ਹੁੰਦੀ ਹੈ 8 PM? Sunset ਤੋਂ ਬਾਅਦ ਇਸ ਵੇਲੇ 8 PM ਦੀ ਲੋੜ ਆ। ਹੋਰ ਸੁਣ ਲਓ, ਜੇ ਬਿਫੋਰ ਸਨਸੈਟ ਹੁੰਦਾ ਤਾਂ ਰਿਸੀਵ ਵੀ ਕਰਦੇ, ਸਭ ਕੁਝ ਕਰਦੇ, ਪਰ ਹੁਣ ਇੱਥੇ ਮੈਂ ਦੇਖਿਆ ਕੱਲੇ ਮੰਤਰੀ ਲੱਤਾਂ ਜੀਆਂ ਮਾਰਦੇ ਫਿਰਦੇ ਆ, ਕਿਉਂਕਿ ਆਫਟਰ 8 PM ਹੋ ਚੱਲੇ ਆ। ਇਸ ਵੇਲੇ ਉਹਨਾਂ ਨੂੰ ਉਹ 8 PM ਆ ਜਿਹੜੀ ਜ਼ਰੂਰੀ ਆ। ਇਹ ਮੁੱਖ ਮੰਤਰੀ ਜੇ ਕਰਤੂਤ ਹੁੰਦੀ ਹੈ ਮੁੱਖ ਮੰਤਰੀ ਦੀ, ਇਹ ਬੰਦਾ ਸਹੁੰ ਰੱਖ ਕੇ ਆਪਣੇ ਸਿਰ ਤੇ, ਆਪਣੀ ਮਾਂ ਦੇ ਸਿਰ ਤੇ ਹੱਥ ਧਰ ਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ। ਇਹ ਏਜੰਟ ਕਿਹਾ ਸੀ ਮੈਂ ਖਤਮ ਕਰ ਦੂੰਗਾ ਪੰਜਾਬ 'ਚ। ਅੱਜ ਹੋ ਕੀ ਰਿਹਾ ਏ? ਅੱਜ ਹੋ ਕੀ ਰਿਹਾ ਪੰਜਾਬ 'ਚ? ਇਹ 'ਚ ਜੇ ਮਾੜਾ ਮੋਟਾ ਕਹਿਣਾ, ਸਭ ਤੋਂ ਪਹਿਲਾਂ ਜਦੋਂ ਆ ਜਹਾਜ਼ ਉਤਰ ਰਹੇ ਆ ਨਾ, ਇਹਨੂੰ ਅਸਤੀਫਾ ਦੇਣਾ ਚਾਹੀਦਾ ਸੀ। ਕਿਹੜੇ ਮੂੰਹ ਨਾਲ ਬੋਲ ਰਹੇ ਆ ਜਿਹੜਾ ਕਹਿੰਦੇ ਸੀ ਅਸੀਂ ਬਾਹਰੋਂ ਗੋਰੇ ਉਰੇ ਆਉਣਗੇ, ਰਿਵਰਸ ਮਾਈਗ੍ਰੇਸ਼ਨ ਕਰ ਦੂੰਗਾ ਵੀ ਗੋਰੇ ਉਰੇ ਆ ਕੇ ਕੰਮ ਕਰਨਗੇ। ਇਹ ਸੀਐਮ ਕਿਹੜੇ ਮੂੰਹ ਨਾਲ ਉਰੇ ਬੋਲਦਾ ਗੁਰੂ ਦੀ ਧਰਤੀ ਤੇ? ਇਹ ਬੇਸ਼ਰਮ ਬੰਦਾ ਐਸਾ ਏ ਵੀ ਇਹ ਆ ਕੇ ਉਰੇ ਕਹਿ ਰਿਹਾ ਏ ਵੀ ਜਹਾਜ਼ ਕਿਉਂ ਲਾਇਆ? ਅਰੇ ਬਈ, ਤੂੰ ਤਾਂ ਗੋਰਿਆਂ ਨੂੰ ਉਡੀਕ ਰਿਹਾ ਸੀ। ਅੱਜ ਸਾਡੇ ਪੰਜਾਬੀ ਜਿਹੜੇ 50-50 ਲੱਖ ਰੁਪਈਆ ਦੇ ਕੇ ਦੇਖੋ, ਜਿਹੜਾ 50 ਲੱਖ ਰੁਪਈਆ ਬਾਹਰ ਜਾ ਰਿਹਾ, ਉਰੇ 50 ਲੱਖ ਲੱਖ ਇਹਨੂੰ ਕੋਈ ਕੰਮ ਨਹੀਂ ਲੱਭ ਰਿਹਾ।
ਰੋਜ਼ਗਾਰ ਦੀ ਕਮੀ ਕਰਕੇ ਗਏ ਜੀ। ਵੱਡੀ ਗੱਲ ਇਹੀ ਹੈ, ਪਰ ਬੋਰਡ ਤੇ ਪਿੱਛੇ ਲੱਗੇ ਹੋਏ ਉਹ ਨੌਕਰੀਆਂ ਦਾ।
ਇਹ ਜੇ ਇਹ ਬੇਸ਼ਰਮ ਹੈ, ਉਹੀ ਕਹਿ ਰਹੇ ਆ।
ਉਹ ਕਹਿੰਦੇ ਇੰਨੀਆਂ ਨੌਕਰੀਆਂ ਦਿੱਤੀਆਂ ਉਹਦੇ।
ਮੈਂ ਕਿਹਾ ਜਿਹੜਾ ਬੰਦਾ 8 ਵਜੇ ਤੋਂ ਬਾਅਦ ਪੰਜਾਬ 'ਚ ਨੂੰ ਮਿਲ ਨਹੀਂ ਸਕਦਾ ਪੰਜਾਬੀ ਨੂੰ,
50,000 ਨੌਕਰੀ ਦੀ ਗੱਲ ਕਰ।
ਬਿੱਟੂ ਸਾਹਿਬ, ਜੋ ਡਿਪੋਰਟ ਹੋ ਕੇ ਵਾਪਸ ਆਏ ਨੇ, ਉਹਨਾਂ ਲਈ ਕੇਂਦਰ ਕੋਈ ਉਪਰਾਲਾ ਕਰੇਗੀ?
ਉਹਦਾ ਕੀ ਹਾਲ ਆ? ਮੈਂ ਕਿਹਾ ਭਗਵੰਤ ਮਾਨ ਸਾਹਿਬ ਨੂੰ ਸਾਰਿਆਂ ਲਈ ਸਰਕਾਰੀ ਨੌਕਰੀਆਂ ਤੇ ਜਿੰਨੇ ਜਿੰਨੇ ਪੈਸੇ ਉਹਨਾਂ ਦੇ ਲੁੱਟੇ ਗਏ ਆ, ਓਨੇ ਓਨੇ ਪੈਸੇ ਦੇਣੇ ਚਾਹੀਦੇ ਆ। ਤੇ ਦੂਜੀ ਗੱਲ ਮੇਰੀ ਸੁਣ ਲਓ, ਜਿਹਨੇ ਵੀ ਇਹ ਭਗਵੰਤ ਮਾਨ, ਮੇਰਾ ਸਿੱਧਾ ਆਰੋਪ ਨਹੀਂਗਾ, ਮੇਰੀ ਸਿੱਧੀ ਇਹ ਸੱਚਾਈ ਇਮਾਨਦਾਰੀ ਸੁਣ ਲਓ, ਇਹ ਭਗਵੰਤ ਮਾਨ ਰਲਿਆ ਹੋਇਆ ਅੱਜ ਡੰਕੀ ਲਾ ਕੇ ਜਾਂਦੇ ਆ। ਜਦੋਂ ਇਹ ਢੋਲਕੀ ਛੈਣੇ ਵਜਾਉਂਦਾ ਸੀ, ਜਦੋਂ ਇਹ ਕੈਸਟਾਂ ਬਣਾਉਂਦਾ ਸੀ, ਉਸ ਵੇਲੇ ਕਬੂਤਰਬਾਜੀ, ਇਹ ਤੇ ਕਿੰਨੇ ਉਸ ਵੇਲੇ ਆਰੋਪ ਲੱਗੇ। ਇਹ ਕਿਵੇਂ ਉਹਨਾਂ ਨੂੰ ਕੁਝ ਕਰ ਲੂਗਾ 3 ਸਾਲ ਚ? ਕਿਉਂਕਿ ਜਦੋਂ ਇਹ ਡਫਲੀ ਵਜਾਉਂਦਾ ਸੀ, ਇਹ ਆਪ ਜਹਾਜ਼ ਭਰ ਕੇ 25-25 ਹਜ਼ਾਰ ਚ ਕਬੂਤਰਬਾਜੀ ਕਰਦਾ ਰਿਹਾ ਭਗਵੰਤ ਮਾਨ।
ਅੱਛਾ, ਜਿਹੜੇ ਫੈਮਲੀਜ਼ ਨੇ ਨਾ, ਉਹਨਾਂ ਨੇ ਕਿਹਾ ਕਿ ਨਸ਼ਾ ਨਾ ਹੁੰਦਾ ਤੇ ਅਸੀਂ ਨਾ ਜਾਂਦੇ, ਫੈਮਲੀਜ਼ ਦੀ ਇੰਟਰਵਿਊ ਦੇ।
ਜਿਹੜਾ ਮੈਂ ਕਹਿੰਦਾ ਇਹੀ ਆ, ਇਸ ਬੰਦੇ ਨੇ ਪੰਜਾਬ, ਅੱਜ ਲੋਕ ਆਪਣੇ ਮੂੰਹਾਂ ਤੇ ਚਪੇੜਾਂ ਮਾਰ ਰਹੇ ਆ ਯਾਰ। ਅੱਜ ਹਾਲਾਤ ਦੇਖੋ ਕੀ ਹੈ ਵੀ ਜਿਹੜੇ ਵੋਟ ਪਾਈ ਉਹ ਮੂੰਹਾਂ ਤੇ ਚਪੇੜਾਂ ਮਾਰ ਰਹੇ ਆ। ਪਰ ਇਸ ਬੰਦੇ ਨੂੰ, ਚਲੋ ਹੋਰ ਵੀ ਸੁਣ ਲਓ, ਜੇ ਜਹਾਜ਼ ਵੀ ਇਹਨੇ ਕਿਤੇ ਗੱਲ ਕਰਨੀ ਸੀ, ਕਿੰਨੀ ਵਾਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲੇ ਜਨਾਬ, ਕਿੰਨੀ ਵਾਰ ਸਾਡੇ ਐਕਸਟਰਨਲ ਅਫੇਅਰ ਮਿਨਿਸਟਰ ਨੂੰ ਮਿਲੇ, ਕਿੰਨੀ ਵਾਰ ਇਹਨਾਂ ਦੇ ਮੰਤਰੀ ਮਿਲੇ। ਇਹ ਮੰਤਰੀ ਸਾਹਿਬ, ਮੈਂ ਮੰਤਰੀ ਸਾਹਿਬ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਇਹ ਮੰਤਰੀ ਸਾਹਿਬ ਦਾ ਉਧਰ ਨੂੰ ਮੂੰਹ ਕਰਦਾ ਸੀ ਸੁੱਖ ਵਿਲਾਸ ਵੱਲ ਨੂੰ, ਇਹ ਟਰੈਕਟਰ ਲੈ ਕੇ ਗਏ ਸੀ, ਉਦੋਂ ਬਾਅਦ ਮਹਿਕਮਾ ਹੀ ਨਹੀਂ ਕੋਲ ਕੋਈ ਰਿਹਾ ਸੀ।
ਕੋਈ ਪਹੁੰਚ ਨਹੀਂ ਕੀਤੀ ਜੀ, ਅੱਜ ਤੱਕ ਪਹੁੰਚ ਨਹੀਂ ਕੀਤੀ।
ਇਹ ਹਾਲਾਤ ਇਹ ਮੰਤਰੀ ਸਾਹਿਬ ਦਾ ਭਗਵੰਤ ਮਾਨ ਨੇ ਕੀਤਾ ਸੀ।
ਬਿੱਟੂ ਸਾਹਿਬ, ਉਹ ਕਹਿ ਰਹੇ,
ਮੁੱਖ ਮੰਤਰੀ ਸਾਹਿਬ ਕਹਿੰਦੇ ਮੋਦੀ ਸਾਹਿਬ ਦੇ ਉਹ ਮਿੱਤਰ ਹੈਗੇ ਆ ਟਰੰਪ ਜੀ, ਟਰੰਪ ਜੀ।
ਕੌਣ? ਇੱਕ ਗੱਲ ਹੋਰ ਸੁਣ ਲਓ, ਜੋ ਸੀਐਮ ਨੇ ਪ੍ਰਾਈਮ ਮਿਨਿਸਟਰ ਲਈ ਸ਼ਬਦ ਵਰਤੇ ਆ, ਮੈਂ ਸਮਝਦਾ ਉਹ ਨਿੰਦਣਯੋਗ ਆ। ਬੀਜੇਪੀ ਦਾ ਸਖਤ ਵਿਰੋਧ ਕਰਦੀ ਹੈ, ਕਿਉਂਕਿ ਇਹ ਹਜੇ ਕੁਝ ਦਿਨਾਂ ਦਾ ਪ੍ਰਾਹੁਣਾ ਰਹਿ ਗਏ ਆ। ਆਪ ਦੀ ਪਾਰਟੀ ਨੇ ਤਿਆਰੀ ਕਰ ਲਈ ਆ, ਅਮਨ ਅਰੋੜਾ ਨੇ ਤਿਆਰੀ ਕਰ ਲਈ ਆ, ਬਾਕੀ ਤਾਂ ਛੱਡੋ, ਸੰਧਵਾਂ ਸਾਹਿਬ ਨੇ ਤਿਆਰੀ ਕਰ ਲਈ ਆ, ਪਰ ਉਹ ਗੱਲਾਂ ਵੱਖ ਨੇ। ਪਰ ਜਿੰਨੇ ਵੀ ਡਿਪੋਰਟ ਹੋ ਕੇ ਉਹ ਕੱਲੇ ਕੱਲੇ ਦੇ ਜੇ ਕਲੰਕ ਲੱਗਦਾ ਏ, ਜੇ ਕਲੰਕ ਦਾ ਟਿੱਕਾ ਲੱਗਦਾ, ਭਗਵੰਤ ਮਾਨ ਦੇ ਲੱਗਦਾ। ਅੱਜ ਜੇ ਸਾਰੀ ਦੁਨੀਆ 'ਚ ਬਦਨਾਮੀ ਹੋ ਰਹੀ ਆ ਤੇ ਉਹ ਕੱਲਾ ਭਗਵੰਤ ਮਾਨ ਆ।
ਗ੍ਰਨੇਡ ਹਮਲੇ ਵੀ ਹੋ ਰਹੇ ਜੀ ਅੰਮ੍ਰਿਤਸਰ।
ਇਹ ਜਿੰਨੇ ਲੋਕ ਵਿਚਾਰੇ ਇਲੀਗਲ ਜਾ ਰਹੇ ਆ, ਜਿਨ੍ਹਾਂ ਨੂੰ ਬਾਰਡਰ ਟੱਪਣੇ ਪੈ ਰਹੇ ਆ, ਇਹ ਸਿਰਫ ਤੇ ਸਿਰਫ ਭਗਵੰਤ ਮਾਨ 3 ਸਾਲ ਬੈਠਾ, ਸਿਰਫ ਤੇ ਸਿਰਫ ਅਯਾਸ਼ੀ, ਆਰਾਮ, ਆਪਣੇ ਮਹਿਲ ਕੋਠੀਆਂ, ਹੋਰ ਇਹਨਾਂ ਨੇ ਕੁਛ ਨਹੀਂ ਕੰਮ ਕੀਤਾ
ਬਿੱਟੂ ਜੀ, ਗ੍ਰਨੇਡ ਹਮਲੇ ਹੋ ਰਹੇ ਆ ਪੰਜਾਬ ਦੇ ਵਿੱਚ, ਤੁਸੀਂ ਦੇਖਿਆ ਲਾਅ ਐਂਡ ਆਰਡਰ ਦੀ ਸਥਿਤੀ ਕਾਫੀ ਹੈ।
ਯਾਰ। ਉਹ ਤਾਂ ਜੇ ਬੰਦੇ ਨੂੰ ਸੁਰਤੀ ਨਾ ਹੋਵੇ, ਜਿਹੜੇ ਬੰਦਾ
ਉਹ ਕਹਿ ਰਹੇ ਆ ਵੀ ਪੰਜਾਬ ਦੀ ਬਦਨਾਮੀ ਹੋ ਰਹੀ ਜੇ ਜਹਾਜ਼ ਉਤਰਿਆ, ਉਹਦੇ ਨਾਲ ਬਦਨਾਮੀ ਨਹੀਂ ਹੋ ਰਹੀ ਗ੍ਰਨੇਡ ਹਮਲੇ ਨਾਲ?
ਉਹ ਕਹਿੰਦੇ ਜਹਾਜ਼ ਨਾਲ ਬਦਨਾਮੀ ਹੋ ਗਈ ਪੰਜਾਬ ਦੀ।
ਦੇਖੋ ਬੰਬ, ਜਿਹੜੇ ਬੰਬ ਵੱਟ ਰਹੇ ਆ ਰੋਜ਼, ਇਹ ਬੰਦੇ ਨੂੰ ਪੁੱਛੇ ਨਾਲੇ ਯਾਰ,
ਹਾਂ, ਉਹਦੇ ਨਾਲ ਕੀ ਹੋਏਗਾ?
ਫਿਰ ਮੈਂ ਤੈਨੂੰ ਯਾਰ ਪਿਆਰ ਨਾਲ ਕਹਿੰਦਾ ਪਿਆ ਸੈੱਟ ਕਰਕੇ ਰੱਖ, ਫਿਰ ਮੈਂ ਉੱਤੇ ਰੱਖ ਦਾਂਗਾ, ਚੰਗਾ ਰਹੇਗਾ।
ਇਹ ਜਿੰਨਾ ਚਿਰ ਇਹ ਮੁੱਖ ਮੰਤਰੀ ਆ ਪੰਜਾਬ ਸੁਧਰ ਨਹੀਂ ਸਕਦਾ। ਜਿਹੜਾ ਬੰਦਾ ਆਪ ਕਬੂਤਰਬਾਜੀ ਕਰਦਾ ਰਿਹਾ ਹੋਵੇ, ਉਹਨੂੰ ਇਹਦੇ ਨਾਲ ਕੀ ਦੁੱਖ?
ਤੇ ਜੇ ਥੋੜੀ ਭੋੜੀ ਰੱਤੀ ਸ਼ਰਮ ਹਜੇ ਵੀ ਜਾ ਕੇ ਆਪਣੇ ਪੰਜਾਬ ਲਈ ਜਾ ਕੇ ਪ੍ਰਧਾਨ ਮੰਤਰੀ ਨਾਲ ਗੱਲ ਕਰੋ, ਜਾ ਕੇ ਹੋਮ ਮਿਨਿਸਟਰ ਨਾਲ ਗੱਲ ਕਰੋ, ਜਾ ਕੇ ਐਕਸਟਰਨਲ ਅਫੇਅਰ ਮਿਨਿਸਟਰ ਨਾਲ ਗੱਲ ਕਰੋ ਬਈ ਭਾਈ ਆਹ ਬੰਦੇ ਨੇ ਟਰੈਵਲ ਏਜੰਟ। ਪਰ ਮੈਂ ਇੱਕ ਭਰੋਸਾ ਦਿਵਾਉਣਾ, ਇਹ ਕਬੂਤਰਬਾਜ਼ ਤੋਂ ਕੁਝ ਹੋਵੇ ਚਾਹੇ ਨਾ ਹੋਵੇ, ਪਰ ਕੇਂਦਰ ਸਰਕਾਰ ਕੱਲੇ ਕੱਲੇ ਏਜੰਟ ਨੂੰ ਜਿਹੜਾ ਪੰਜਾਬ ਦੇ ਵਿੱਚ ਇਹ ਕੰਮ ਕਰ ਰਿਹਾ, ਚਾਹੇ ਉਹ NIA ਰਾਹੀਂ ਹੋਵੇ ਚਾਹੇ ਹੋਰ ਏਜੰਸੀਆਂ ਰਾਹੀਂ ਹੋਵੇ, ਮੈਂ ਗਰੰਟੀ ਦਿੰਦਾ ਵੀ ਉਹਨਾਂ ਦੇ ਆਉਣ ਵਾਲੇ ਦਿਨਾਂ ਤੇ ਸ਼ਾਮਤ ਆ। ਜਿੰਨੇ ਵੀ ਆ ਬੱਚੇ ਦੱਸ ਰਹੇ ਆ ਕੇ ਵੀ ਕਿਹੜੇ ਕਿਹੜੇ ਟਰੈਵਲ ਏਜੰਟ ਨੇ ਚੱਕੇ ਆ, ਉਹਨੂੰ ਸੈਂਟਰ ਸਰਕਾਰ ਤੇ NIA ਨਹੀਂ ਬਖਸ਼ੂਗੀ। ਫੇਰ ਨਾ ਇਹ ਕਹੇ, ਫੇਰ ਨਾ ਇਹ ਕਹੇ ਵੀ ਪੰਜਾਬ ਚੋਂ ਬਾਹਰਲੀਆਂ ਏਜੰਸੀਆਂ ਆ ਕੇ ਚੱਕ ਰਹੀਆਂ।
ਤੁਸੀਂ ਮੋਦੀ ਸਾਹਿਬ ਨਾਲ ਕਰੋਗੇ ਇਸ ਸੰਬੰਧੀ ਗੱਲਬਾਤ ਕਰੋਗੇ?
ਮੈਂ ਕਿਹਾ ਜੀ ਗੱਲ ਕੀਤੀ ਹੋਈ ਆ ਬਈ ਹੁਣ ਇਹ ਤੋਂ ਤਾਂ ਕੁਝ ਹੋਇਆ ਨਹੀਂ।
ਜੀ ਜੀ।
ਅਸੀਂ ਜ਼ਰੂਰ ਇਹ ਜਿਹੜੇ ਟਰੈਵਲ ਏਜੰਟ ਇਹਨਾਂ ਨੂੰ ਸਿੱਧੇ ਕਰਾਂਗੇ। ਕਿਵੇਂ ਮਾਵਾਂ ਦਾ ਹਾਲ ਦੇਖੋ, ਉਹਨਾਂ ਦਾ ਪਿਓਾਂ ਦਾ ਹਾਲ ਦੇਖੋ ਕੀ ਆ। ਇਹ ਤੋਂ ਜ਼ਿੰਮੇਵਾਰੀ ਤਾਂ ਨਿਭਾਈ ਨਹੀਂ ਗਈ, ਪਰ ਅਸੀਂ ਇਹ ਜ਼ਿੰਮੇਵਾਰੀ ਜ਼ਰੂਰ ਨਿਭਾਵਾਂਗੇ। ਇਹ ਫਿਰ ਦਖਲ ਨਾ ਦੇਵੇ ਵਿੱਚ ਤੇ ਚੀਕਾਂ ਨਾ ਮਾਰੇ ਫਿਰ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਵੀ ਭਾਈ ਸਾਨੂੰ ਜ਼ਿੰਮੇਵਾਰੀ ਦਿਓ, ਅਸੀਂ ਇਹ ਸਿੱਧੇ ਕਰਕੇ ਦਿਖਾਵਾਂਗੇ। ਆ ਚਿੱਟੇ ਵਾਲੇ, ਬੰਬਾਂ ਵਾਲੇ ਟਰੈਵਲ ਏਜੰਟ ਉਹਦੇ ਕੁਸ ਕੇ ਦਿਖਾ ਦੇ।
ਇੱਕ ਹੱਥ ਕੜੀਆਂ ਦੀ ਗੱਲ ਕੀਤੀ ਜਾ ਰਹੀ ਹੈ, ਬੇੜੀਆਂ ਦੀ ਗੱਲ ਕੀਤੀ ਜਾ ਰਹੀ ਹੈ, ਉਹ ਕੀ?
ਉਹ ਕਹਿੰਦੇ ਪੰਜਾਬ 'ਚ ਕਦੀ ਬੀਜੇਪੀ ਦੀ ਸਰਕਾਰ ਨਹੀਂ ਆ ਸਕਦੀ। ਭਗਵੰਤ ਮਾਨ ਕਹਿ ਕੇ ਗਏ ਨੇ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਕਿਹਨੇ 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 ਦੇਖੀਆਂ ਬੇੜੀਆਂ?
ਹਾਂ, ਉਹ ਹੱਥ ਕੜੀਆਂ ਦੇ
ਕਿਹਨੇ ਦੇਖੀਆਂ ਬੇੜੀਆਂ?
ਉਹ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਜੀ ਸੋਸ਼ਲ ਮੀਡੀਆ।
ਵੀਡੀਓ ਜਿਹੜੀ ਉਹ ਇੱਕ ਪਿਕਚਰ ਜਿਹੜੀ ਬਣੀ ਹੋਈ ਆ, ਉਹ ਕਿਸੇ ਫਿਲਮ ਦੀ ਜਿਹੜੀ ਉਹ ਇੱਕ ਵੀਡੀਓ ਚੱਲ ਰਹੀ ਆ।
ਸੀਐਮ ਮਾਨ ਵੀ ਕਹਿ ਰਹੇ ਨੇ ਜੀ, ਮਾਨ ਸਾਹਿਬ ਕੱਲ ਕਹਿ ਰਹੇ ਸੀਗੇ।
ਯਾਰ ਸੀਐਮ ਤਾਂ ਭੰਡ ਆ, ਉਹਦੀ ਗੱਲ ਤੇ ਤੁਸੀਂ ਵਿਸ਼ਵਾਸ ਰੱਖਦੇ ਹੋ? ਉਹਦਾ ਪਰਿਵਾਰ ਉਹ ਤੇ ਵਿਸ਼ਵਾਸ ਨਹੀਂ ਕਰਦਾ, ਸੀਐਮ ਤੇ ਤੁਸੀਂ ਕਿਉਂ ਵਿਸ਼ਵਾਸ ਕਰਦੇ ਹੋ?
ਜੀ ਜੀ ਜੀ,
ਤੁਹਾਨੂੰ ਹਜੇ ਪਤਾ ਨਹੀਂ ਲੱਗਿਆ 3 ਸਾਲ 'ਚ ਕੋਈ ਵੀ ਬੇੜੀਆਂ ਨਾ ਪਾਈਆਂ ਗਈਆਂ।
ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂ, ਇਹ ਜ਼ਰੂਰ ਆ ਵੀ ਕੋਈ ਬੱਚਾ ਉਹਨਾਂ ਦੇ ਬੂਟਾਂ ਦੇ ਤਸਮੇ ਜ਼ਰੂਰ ਕੱਢੇ ਆ ਵੀ ਕੋਈ ਨਾ ਕੋਈ ਬੱਚਾ ਰਾਹ 'ਚ ਜਿਹਨੇ 45 ਲੱਖ 50 ਲੱਖ ਪਰਿਵਾਰ ਤੋਂ ਲਾ ਕੇ ਗਿਆ ਨਾ, ਵੀ ਉਹ ਕੋਈ ਬੱਚਾ ਕੋਈ ਐਸੀ ਗੱਲ ਨਾ ਕਰ ਲੇ।
ਤੂੰ ਚੁੱਪ ਕੀਤਾ ਆ, ਮਿਸ ਹੈਪਨਿੰਗ ਨਾ ਹੋ ਜੇ।
ਇਹ ਜ਼ਿੰਮੇਵਾਰੀ ਉਹਨਾਂ ਦੀ ਆ ਵੀ ਕੋਈ ਰਾਹ ਦੇ ਵਿੱਚ ਕੋਈ ਆਪਣਾ ਗਲਾ ਘੁੱਟ ਲੇ, ਕੋਈ ਆਪਣੀ ਕੋਈ ਐਸੀ ਗੱਲ ਕਰ ਲੇ, ਕਿਉਂਕਿ ਉਹ ਦੁੱਖ 'ਚ ਤੇ ਮਹਿਸੂਸ ਕਰਦਾ, ਉਹਦੇ ਕਰਕੇ ਉਹਨੂੰ।
Thank you sir, thank you, thank you.
Sir Ravneet ਜੀ, ਇੱਕ ਚੀਜ਼ ਹੋਰ ਕਹਿ ਰਹੇ, ਬੀਜੇਪੀ ਦੀ ਕਹਿੰਦੇ ਕਦੀ ਵੀ ਸਰਕਾਰ ਨਹੀਂ ਬਣੇਗੀ ਪੰਜਾਬ 'ਚ।
ਸ਼ਾਮੀ ਆ ਰਹੇ ਹੋ? 10 ਵਜੇ ਆ ਰਹੇ ਹੋ? 10 ਵਜੇ ਆ ਰਹੇ ਹੋ?
ਇੱਕ ਚੀਜ਼ ਉਹਨਾਂ ਨੇ ਕਹੀ ਹੈ ਕਿ ਪੰਜਾਬ 'ਚ ਕਦੀ ਵੀ ਬੀਜੇਪੀ ਦੀ ਸਰਕਾਰ ਨਹੀਂ ਬਣ ਸਕਦੀ।
ਐਂ ਕੇਜਰੀਵਾਲ ਕਹਿੰਦਾ ਸੀ, ਐਂ ਕੇਜਰੀਵਾਲ ਕਹਿੰਦਾ ਸੀ, ਇੰਨਾ ਹੰਕਾਰ ਜਦੋਂ ਤੇਰੇ ਉਸਤਾਦ ਬੌਸ ਦਾ ਨਹੀਂ ਛੱਡਿਆ ਤੇ ਤੂੰ ਕਿਹੜੀ ਖੇਤ ਦੀ ਮੂਲੀ ਆ ਓਏ?
ਹਾਂਜੀ ਹਾਂਜੀ। ਅੱਛਾ, ਦੂਸਰੀ ਗੱਲ ਹੈਗੀ, ਹੁਣ ਇਹਨਾਂ ਵਾਸਤੇ, ਇਹਨਾਂ ਦੀ ਰਿਕਵਰੀ ਵਾਸਤੇ ਸਰਕਾਰ ਕਹਿ ਰਹੀ ਹੈ ਅਸੀਂ ਇਹਨਾਂ ਨੂੰ ਰੋਟੀ ਪਾਣੀ ਛਕਾਵਾਂਗੇ, ਪਰਚੇ ਦਿਆਂਗੇ। 12 ਪਰਚੇ ਹੋਏ ਨੇ ਔਰ ਜਿਹੜੇ ਬੰਦੇ ਨੇ 100 ਤੋਂ ਉੱਤੇ ਨੇ। ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਅਸੀਂ ਸਿੱਧੇ ਕਰਾਂਗੇ, ਇਹ ਤੋਂ ਕੀ ਹੋਣਾ? ਜੇ ਕੁਝ ਕਰਨ ਜੋਗਾ ਹੁੰਦਾ ਇਹ 3 ਸਾਲ ਬੈਠਾ ਰਹਿੰਦਾ।
ਅੱਛਾ, ਕਾਂਗਰਸ ਵੀ ਕਹਿ ਰਹੀ ਬਦਨਾਮੀ ਹੋ ਗਈ ਹੈ ਪੰਜਾਬ ਦੀ ਬਹੁਤ ਜ਼ਿਆਦਾ।
ਬਿੱਟੂ ਸਾਹਿਬ, ਏਜੰਟਾਂ ਦੀ ਪ੍ਰਾਪਰਟੀ ਜ਼ਬਤ ਹੋਏਗੀ?
ਆ ਬਦਨਾਮੀ ਤਾਂ ਇਹਦੇ ਕਰਕੇ ਹੋਈ ਆ। ਇਹ ਬੱਚੇ ਗਏ ਕਿਉਂ ਵਿਚਾਰੇ?
ਜੇ ਉਹ ਗਏ ਨੇ, ਬਦਨਾਮੀ ਤਾਂ ਬਿਲਕੁਲ ਹੋਈ ਆ। ਜਦੋਂ ਇਲੀਗਲ, ਅੱਜ ਸਾਡਾ ਪੰਜਾਬੀ ਇਲੀਗਲ ਹੋਣ ਦੇ ਨਾਤੇ ਉਹਦੇ ਧੱਬਾ ਲਵਾਤਾ ਇਹਨੇ, ਬਿਲਕੁਲ ਬਦਨਾਮੀ ਹੋਈ ਆ।
ਅੱਛਾ, ਜਿੰਨੇ ਵੀ ਪਰਿਵਾਰ ਨੇ, ਇੱਕ ਇੱਕ ਏਕੜ ਦਾ ਪਰਿਵਾਰ ਹੈ, ਕਿਸੇ ਨੇ ਕੋਈ ਕਰਜ਼ਾ ਲਿੱਤਾ, ਸਭ ਕੁਝ ਲਿੱਤਾ, ਉਹ ਸਾਰੇ ਪੈਸੇ ਬਰਬਾਦ ਹੋ ਗਏ ਨੇ, ਪਰਿਵਾਰ ਰੋ ਰਹੇ ਨੇ।
ਬਿੱਟੂ ਜੀ, ਗੈਂਗਸਟਰ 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 ਕਿੱਥੋਂ ਲੈ ਕੇ ਆ ਰਹੇ ਆ ਜੀ? ਬਿੱਟੂ ਜੀ, ਸ਼ਾਇਦ ਤੁਹਾਡੀ ਨੌਲੇਜ ਵਿੱਚ ਇਹ ਚੀਜ਼ ਹੋਵੇ, ਫੋਨ ਕਾਲਸ ਆ ਰਹੀਆਂ ਨੇ, ਫੋਨ ਕਾਲਸ ਲੋਕਾਂ ਨੂੰ ਆ ਰਹੀਆਂ ਨੇ, ਲੋਕੀ 40 40 50 50 ਲੱਖ ਰੁਪਇਆ ਦੇ ਰਹੇ ਆ ਜੀ, ਲਾਲੇ ਦੇ ਰਹੇ ਆ, ਬਿਜ਼ਨਸਮੈਨ ਦੇ ਰਹੇ ਆ ਜੀ।
ਗੈਂਗਸਟਰਾਂ ਦੇ ਸਾਰੇ ਨਾਂ। ਹੋਰ ਸੁਣ ਲਓ, ਹੋਰ ਸੁਣ ਲਓ, ਹੋਰ ਸੁਣ ਲਓ, ਇਹ ਸਾਰੇ ਗੈਂਗਸਟਰ ਉਹ ਪੇਰੋਲ ਤੇ ਨੇ ਭਗਵੰਤ ਮਾਨ ਦੀ ਪੁਲਿਸ ਦੇ।
ਤੁਸੀਂ ਵਪਾਰੀ ਸ਼ਹਿਰ ਤੋਂ, ਤੁਹਾਨੂੰ ਜ਼ਿਆਦਾ ਪਤਾ
ਜਿਹੜੇ ਇਹਦੇ ਚੁਣੇ ਹੋਏ ਅਫਸਰ ਨੇ, ਉਹੀ ਇਕੱਠੇ ਕਰਕੇ, ਕਲੈਕਸ਼ਨ ਕਰਕੇ ਦਿੱਲੀ ਦਿੰਦੇ ਰਹੇ ਆ ਇਲੈਕਸ਼ਨ 'ਚ। ਇਹ ਵੀ ਅੱਗੇ ਇਨਕੁਆਇਰੀ ਹੋਊਗੀ। ਜਿੰਨੇ ਇਹ ਲਿਸਟਾਂ ਤਿਆਰ ਰੱਖੋ, ਮੈਂ ਸਭ ਨੂੰ ਕਹਿਣਾ ਚਾਹੁੰਦਾ, ਜੋ ਇਹ ਪੈਸੇ ਨੇ, ਜੋ ਇਹ ਕਲੈਕਸ਼ਨ ਕਰਾ ਰਹੇ ਆ, ਉਹ ਜੋ ਜੇਲ੍ਹਾਂ 'ਚੋਂ ਟੈਲੀਫੋਨ ਆਉਂਦੇ ਆ, ਜੇਲ੍ਹਾਂ 'ਚੋਂ ਟੈਲੀਫੋਨ ਕਰਕੇ ਕਲੈਕਸ਼ਨ ਹੋ ਰਹੀ ਆ। ਉਹਦੇ ਵਿੱਚ ਪੰਜਾਬ ਪੁਲਿਸ ਦੇ ਆਫੀਸਰ, ਵੱਡੇ ਅਫਸਰ ਤੇ ਭਗਵੰਤ ਮਾਨ ਉਹ ਕਲੈਕਸ਼ਨ ਕਰਕੇ ਇਹਦੇ ਘਰ 'ਚ ਵੀ ਉਹ ਪੈਸਾ ਜਾਂਦਾ, ਦਿੱਲੀ ਵੀ ਪੈਸਾ ਉਹ ਜਾਂਦਾ। ਨਹੀਂ, ਇੰਨੇ ਸ਼ਰੇਆਮ ਪੰਜਾਬ 'ਚ ਕਦੇ ਕਿਸੇ ਦੀ ਜੁਰਤ ਨਹੀਂ ਸੀ ਵੀ ਇਸ ਤਰੀਕੇ ਨਾਲ ਪੈਸੇ ਮੰਗੇ। ਕੋਈ ਮਾਲਵਾ, ਦੁਆਬਾ, ਮਾਝਾ, ਕੋਈ ਜਗ੍ਹਾ ਨਹੀਂ ਬਚੀ। ਤੇ ਇਹਦੇ ਆਪ ਦੇ ਅਫਸਰ, ਮੈਂ ਤੁਹਾਨੂੰ ਇਹ ਸਾਬਤ ਕਰਕੇ ਦਿਖਾਊਂ ਕਿਸੇ ਦਿਨ ਵੀ ਇਹਦੇ ਚਹੇਤੇ ਅਫਸਰ ਆਪ ਟੈਲੀਫੋਨ ਕਰਕੇ ਜਿਹੜੇ ਗੈਂਗਸਟਰਾਂ ਤੋਂ ਉਹ ਪੈਸੇ ਲੈ ਰਹੇ ਆ।
ਬਿੱਟੂ ਸਾਹਿਬ, ਇੱਕ ਆਖਰੀ ਸਵਾਲ ਹੈ।
ਠੀਕ ਹੈ ਜੀ, thank you ਠੀਕ ਹੈ ਜੀ।
ਸੀਐਮ ਹਾਊਸ ਕੇਜਰੀਵਾਲ ਦੇ ਹੋਰਾਂ ਦੀ ਗੱਲ ਕਰੀਏ, ਉਹਦੀ ਜਿਹੜੀ ਘਰ ਦੀ ਰੈਨੋਵੇਸ਼ਨ ਹੋਈ ਹੈ, ਉਹਨਾਂ ਨੂੰ ਲੈ ਕੇ ਜਾਂਚ ਦੀ ਜਿਹੜੀ ਪਰਮਿਸ਼ਨ ਹੈ ਉਹ ਮਿਲ ਚੁੱਕੀ ਹੈ ਬੀਜੇਪੀ ਸਰਕਾਰ ਨੂੰ ਜਿਹੜੀ ਦਿੱਲੀ ਦੇ ਵਿੱਚ ਹੈ।
ਸਰ, ਨਹੀਂ ਹੋਤਾ ਕੁਝ, ਕੋਈ ਬਾਤ।
ਉਹ ਕਿਵੇਂ ਦੇਖ ਰਹੇ ਹੋ? ਘਰ ਦੇ ਉੱਤੇ ਇੰਨਾ ਪੈਸਾ ਲੱਗਿਆ ਸੀਗਾ,
ਹਜੇ ਤਾਂ ਕੱਲੀ ਇਹ ਜਾਂਚ ਹੋਈ ਆ, ਹਜੇ ਤਾਂ ਕਪੂਰਥਲਾ ਹਾਊਸ ਦੀ ਵੀ, ਹਜੇ ਕਪੂਰਥਲਾ ਹਾਊਸ ਦੀ ਵੀ ਜਾਂਚ ਹੋਣੀ ਆ, ਜਿਹਦੇ ਵਿੱਚ
ਪਰਮਿਸ਼ਨ ਮਿਲ ਗਈ ਹੈ ਜੀ। ਜੀ।
ਥੋੜੀ ਆਗੇ ਨਹੀਂ, ਆਗੇ ਨਹੀਂ ਜਾਣਾ।
ਸਾਰੀ ਚਾਰ ਬਜ਼ਾਰੀ, ਜਿਹੜੇ ਚੋਰ ਬਜ਼ਾਰੀ ਦੇ ਜਿਹੜੇ ਪੈਸੇ ਸੀ, ਉਹ ਸਾਰੇ ਲੁਕੋ ਕੇ ਕਪੂਰਥਲਾ ਹਾਊਸ ਗਏ ਆ। ਉਹਦੇ ਵੀ ਕੈਮਰੇ ਆ ਸੜਕਾਂ ਤੇ, ਉਹਨਾਂ ਦੇ ਵੀ ਵੀਡੀਓ ਆ, ਉਹ ਵੀ ਹੋਣੀ ਆ ਹਜੇ। अमृतसर जब मैं आया तो मीडिया ने, आपने सबने, क्योंकि आप आए हुए हो, ये भगवंत मान जो सीएम है, जो एक नंबर का भांड है, जो खुद कबूतरबाजी, पहले जब ये तमाशबीन थे तो ये खुद कबूतरबाजी करते थे और सैकड़ों केस इन पे उस टाइम के दर्ज हैं।
ਸਰ, ਥੋੜਾ ਥੋੜਾ, ਇੱਕ ਸੈਕਿੰਡ ਸਰ, ਇੱਕ ਇੰਚ ਜਾਓ।
ये साथ अपने ट्रूप सारे लेके जाते थे और वही चीज इनके रक्षण में, इनकी देख रेख में आज 3 साल हो गए। सारे पंजाब में इतना बड़ा नेक्सस है, अगर कभी उसकी इंक्वायरी होगी, कभी उसका अनुमान लगाया जाएगा, वो हजारों करोड़ से कम नहीं निकलेगा जो पंजाब में चल रहा है। उसी तरीके से ये लोग वहां पे गए हुए हैं। लेकिन चेंज क्या हुआ? चेंज क्योंकि ट्रंप बाइडन गवर्नमेंट चेंज हुई, ये उसी तरीके से जो डंकी वाले लोग हैं, ये जो एक प्लान्ड इनका वे है भी आप ब्राजील मैक्सिको में जाएंगे, then you have to cross the border, तो वहां पे जो पुलिस होगी, जो वहां पे बॉर्डर सिक्योरिटी फोर्स होगी, आप क्योंकि पहले ऐसे ही होता रहा है लास्ट 10 इयर्स, जब आप वहां पे सरेंडर करोगे उस पुलिस को, straight way you have to go to That picket, तो वहां पे जब आप सरेंडर करोगे तो then वो डिटेंशन सेंटर में विद इन अ डे और अ टू फिर आपको आपका लॉयर आएगा और वहां से आपको छुड़वा के असाइलम पे निकल जाएगा। अलग अलग चिट्ठीज होती थी, कोई यहाँ पे खालिस्तानी बोल के, कोई रेफरेंडम बोल के, तो उनको ये मिल जाता था। अब क्या हुआ, क्योंकि ये लोग they started I think 2 months back जंगलों में, उनको ये पता नहीं लगा भी यहाँ पे गवर्नमेंट चेंज हो गई है, वहाँ पे भी ट्रम्प आ गए हैं और उन्होंने स्टार्ट कर दिया ये क्लीनिंग अप। तो ये उसी तरीके से ये लोग गए हैं जो अभी आ रहे हैं। बाकी कोई रेड मार के कोई किसी घर से किसी शॉप से नहीं, ये लोग सीधा जा रहे हैं और उसी पुलिस के पास सीधा जाके सरेंडर कर रहे हैं। और आफ्टर that क्योंकि ट्रम्प आ गया, वो सीधा प्लेन में बिठा के यहाँ भेज रहा है। और one thing more I want to clarify, ये कोई दो प्लेन या एक प्लेन नहीं है, अभी हजारों लोग हैं। और ये प्लेन एक पंजाब में नहीं, ये कहीं हरियाणा में भी उतरेगा, आगे दिल्ली में उतरेगा, गुजरात में उतरेगा। अभी हजारों लोग हैं जो पीछे से इंफॉर्मेशन है मेरे पास, वो लोग डिटेंशन में हैं।
अच्छा सर, वो कह रहे हैं कि अपना प्लेन क्यों नहीं भेजा, उनका प्लेन क्यों यूज किया है?
आरोप ये बार बार यही लग रहा है कि प्लेन है अमृतसर ही क्यों उतारा जा रहा है, पंजाब में क्यों उतारा जा रहा है?
वो ये बोल रहे हैं कि भारत अपना भी प्लेन भेज सकता था,
वो तो देखो, वो तो उनकी देश की भाई उनकी जो है। और एक नहीं, ये तो कहने को भांड कुछ भी कह देता है, इसका छोड़ो।
कहते कोलंबिया ने अपना प्लेन।
ये तो कह रहा था एयरफोर्स, ये तो जहाज एयर बस है, ये तो बोइंग है, उसे ये नहीं पता ये ग्लोब मास्टर है, फौज का जहाज है, ये आप वाला जहाज नहीं जिसमें आप लेके जाते थे चोरी लोगों को, ये वो वाला प्लेन नहीं है, ये आर्मी प्लेन है।
बिट्टू साहब ये कह रहे थे कि केवल अमृतसर में ही क्यों?
सर, बार बार आरोप तो यही लग रहा है कि पंजाब की धरती को चुना जा रहा है, आरोप क्यों लग रहा है?
बिट्टू साहब।
ये भांड लगा रहा है, ये माहिर है इस चीज के। यही, अरे इसके बॉस ने ये कहा था भी यमुना में जहर मिला देगा हरियाणा, ये तो यहां तक जा सकते हैं, तो इनके लिए क्या बात है। अब ये वही यहां कर रहा है। और कभी भी सुपने भी मोदी जी या अमित शाह जी या बीजेपी पंजाब और सिखों के लिए जान तो दे सकते हैं, लेकिन कभी भी उसकी प्रतिष्ठा की बात होगी तो हमेशा, चाहे गुरुओं की बात होगी, उनके लिए वो समर्पित हैं। पर ये आदमी झूठा है और अब दिल्ली के बाद he is totally shaken, इसको भी पता है जा रहा है। तो आखिरी ये सिर्फ नंबर बनाने की गेम में केजरीवाल के सामने उनको खुश करने के लिए ये अटैक बीजेपी और गवर्नमेंट पे मोदी साहब के ऊपर कर रहा है।
चेन में बांध के लाया जा रहा है, कोई इस बात में जान।
नहीं, that's totally wrong. वो किसी पिक्चर की वीडियो है, that's only from some movie that media is showing that, but actually कोई भी बेड़ियों में नहीं है।
ਪਰ ਉਹ ਮੁੰਡੇ ਕਹਿ ਰਹੇ ਨੇ ਕਿ ਜਿਹੜੇ ਬੰਦੇ ਆਏ ਨੇ ਉਹ ਕਹਿ ਰਹੇ ਨੇ ਕਿ ਬੇੜੀਆਂ ਪਈਆਂ ਨੇ। ਬਿੱਟੂ ਜੀ, ਉਹ ਜਿਹੜੇ ਮੁੰਡੇ ਆਏ ਨੇ ਉਹ ਕਹਿੰਦੇ ਸਾਨੂੰ ਉੱਥੇ ਬੇੜੀਆਂ ਪਾਈਆਂ, ਜਹਾਜ਼ 'ਚ ਖੋਲਤੀਆਂ ਸੀ।
ਫਿਰ ਉਹੀ ਤਾਂ ਗੱਲ ਆ ਨਾ, ਉਹ ਉਹਨਾਂ ਦੇ ਦੇਸ਼ 'ਚ ਜੋ ਮਰਜ਼ੀ ਕਰੀ ਜਾਣ, ਆਪਾਂ ਉਹਦੇ ਉੱਤੇ ਨਹੀਂ ਨਾ ਕਮੈਂਟ ਕਰ ਸਕਦੇ, ਪਰ ਇੰਡੀਆ ਦੇ ਵਿੱਚ ਕੋਈ ਬੇੜੀਆਂ ਨਾਲ ਲੈ ਕੇ ਨਹੀਂ ਆਇਆ।
ਠੀਕ ਹੈ ਸਰ।
ਕਿ ਕਹਿੰਦੇ ਜਿੰਨੇ ਇੱਕ ਪਾਰਟੀ ਸੀ ਅਕਾਲੀ ਦਲ ਨੂੰ ਉਹਨਾਂ ਨੇ ਨਿਸ਼ਾਨਾ ਬਣਾਇਆ, ਉਹ ਕਹਿੰਦੇ ਕਿ ਇੱਕ ਪਾਰਟੀ ਸੀ ਜਿਨ੍ਹਾਂ ਨੇ ਅੰਮ੍ਰਿਤਸਰ ਦੇ ਨਾਲ ਟਾਕਰਾ ਲਿਆ, ਤਾਂ ਕਹਿੰਦੇ ਉਹ ਹੁਣ ਹਾਲ ਦੇਖ ਲਓ, ਤੇ ਕਹਿੰਦੇ ਬੀਜੇਪੀ ਦਾ ਵੀ ਉਹੀ ਹਾਲ ਹੋਣਾ।
ਦੇਖੋ, ਗੱਲ ਇਹ ਆ, ਮਾਨ ਸਾਹਿਬ, ਬੀਜੇਪੀ ਤਾਂ ਉਰੇ ਕਦੇ ਰਾਜ 'ਚ ਆਈ ਨਹੀਂ ਨਾ, ਹਜੇ ਇਲੈਕਸ਼ਨ ਆ ਕੋਈ। ਤੁਸੀਂ ਕਿਉਂ ਬੀਜੇਪੀ? ਤੁਹਾਡਾ ਮਾਂਜਾ ਲਾਇਆ ਕਿ ਨਹੀਂ ਕੇਜਰੀਵਾਲ ਦਾ ਬੀਜੇਪੀ ਨੇ ਦਿੱਲੀ 'ਚ ਲਾਇਆ ਕਿ ਨਹੀਂ? ਅਜੇ ਤੱਕ ਤਾਂ ਉਹ ਮਾਂਜਾ ਜਿਹੜਾ ਏ ਉਹ ਤੁਹਾਨੂੰ ਜਾਗ ਨਹੀਂ ਆਈ। ਉਰੇ ਵੀ ਆ ਗੁਰੂ ਨਗਰੀ 'ਚ ਖੜੇ ਆ, ਇਹ ਗੁਰੂ ਨਗਰੀ ਦੇ ਆਸ਼ੀਰਵਾਦ ਨਾਲ ਪੰਜਾਬ ਦੀ ਸੇਵਾ ਲਈ ਵੀ ਇਹੋ ਜਿਹੇ ਕਬੂਤਰਬਾਜ਼ ਸੀਐਮ ਉਹਨਾਂ ਨੂੰ ਭਜਾ ਸਕੀਏ ਪੰਜਾਬ 'ਚੋਂ। ਅੱਜ ਸ਼ਰਮ ਆਉਂਦੀ ਆ ਯਾਰ, ਅੱਜ ਵੀ ਸਾਡੇ ਮੁੰਡਿਆਂ ਨੂੰ ਜਾਣਾ ਪਵੇ ਇਲੀਗਲ, ਉਹ ਸਿਰਫ ਜਾ ਰਹੇ ਆ ਭਗਵੰਤ ਮਾਨ ਕਰਕੇ। ਤੇ ਉਹ ਦਿਨ ਵੀ ਆਊ ਜਦੋਂ ਉਰੇ ਬੀਜੇਪੀ ਬਣੂਗੀ। ਇਹ ਤਾਂ ਝੂਠ ਬੋਲਦਾ ਸੀ, ਗੋਰਿਆਂ ਨੂੰ ਤਾਂ ਨਹੀਂ ਉਰੇ ਲਿਆ ਸਕਦੇ, ਪਰ ਪੰਜਾਬੀਆਂ ਨੂੰ ਉਰੇ ਕੰਮ ਜ਼ਰੂਰ ਮਿਲੂਗਾ।
ਰੀਹੈਬਿਲਿਟੇਸ਼ਨ ਲਈ ਕੋਈ ਸੈਂਟਰ ਤੋਂ ਲਿਆਓਗੇ ਮਦਦ?
ਹਾਂਜੀ।
ਰੀਹੈਬਿਲਿਟੇਸ਼ਨ ਲਈ ਕੋਈ ਸੈਂਟਰ ਤੋਂ ਮਦਦ ਲਿਆਓਗੇ?
ਦੇਖੋ, ਸਾਡੇ ਤਾਂ ਪੰਜਾਬ 'ਚ ਪਤਾ ਨਹੀਂ ਕੀ ਹੋ ਗਿਆ। ਅੱਜ ਇੱਕ ਪਾਸੇ ਪੰਜਾਬ ਦੇ ਕਿਸਾਨ ਬੈਠੇ ਆ, ਅੱਜ ਦੂਜੇ ਪਾਸੇ ਅਨਾਉਂਸ ਹੋ ਗਿਆ ਵੀ ਚੰਡੀਗੜ੍ਹ ਅਸੀਂ 5 ਤਰੀਕ ਨੂੰ ਬਹਿਣਾ, ਦੂਜੇ ਪਾਸੇ ਸਾਡੇ ਆਹ ਬੱਚੇ ਆਉਣ ਲੱਗੇ। ਇਸ ਜਿੰਨਾ ਚਿਰ ਸਾਰਾ ਕੁਝ ਠੀਕ ਹੋ ਜਾਊਗਾ, ਕਿਸੇ ਨੂੰ ਕੁਝ ਦੇਣ ਦੀ ਲੋੜ ਨਹੀਂ ਪਊ। ਜਿੱਦਣ ਇਹ ਭੰਡ ਬਦਲ ਜਾਊਗਾ, ਇਹ ਪੰਜਾਬੀ ਵੀ ਬਚ ਜਾਣਗੇ, ਪੰਜਾਬ ਵੀ ਦੁਬਾਰਾ ਜਿਹੜਾ ਰੰਗਲਾ ਬਣ ਜੂ। ਇਹ ਚੀਜ਼ਾਂ ਤੋਂ ਸਿਰਫ ਇੱਕ ਆਦਮੀ ਨੂੰ ਬਦਲਣ ਦੀ ਲੋੜ ਆ, ਉਹ ਮਿਸਟਰ ਮਹਾਰਾਜਾ ਸਤੌਜ ਨੂੰ ਬਦਲਣ ਦੀ ਲੋੜ ਆ। ਇਹ ਚੀਜ਼ਾਂ ਸਾਨੂੰ ਫੇਸ ਕਰਨ ਦੀ ਲੋੜ ਨਹੀਂ ਪਊ। ਆ ਜਾ ਕੇ ਦੇਖ ਲਿਓ, ਹੋਟਲ 'ਚ ਬੋਤਲਾਂ ਖੁੱਲੀਆਂ ਹੋਣਗੀਆਂ, ਲੰਬਾ ਪਿਆ ਹੋਊ।